ਇਸ ਵੇਲੇ ਦੀ ਦੁਖਦਾਈ ਖਬਰ ਇਹ ਹੈ ਕਿ ਰਣਜੀਤ ਸਿੰਘ ਠਰੂ, ਠਰੂ ਪਿੰਡ ਵਾਲੇ, ਜਿਨ੍ਹਾਂ ਦਾ ਕਿ ਪੈਟਰੋਲ ਪੰਪ, ਸੈਲਰ ਵੀ ਨੇ ਆਦਿ, ਹੋਰ ਵੀ ਬੜੇ ਨਾਮਵਰ ਸੀ, ਸੋ ਅੱਜ ਤੜਕਸਾਰ ਹੀ ਉਹਨਾਂ ਦਾ ਦੇਹਾਂਤ ਹੋ ਗਿਆ। ਦੇਹਾਂਤ ਹੋਣ ਦਾ ਕਾਰਨ ਦਿਲ ਦਾ ਦੌਰਾ ਪਿਆ ਤਾਂ ਉਹਨਾਂ ਦਾ ਦੇਹਾਂਤ ਹੋ ਗਿਆ। ਪਰ ਉਹ ਜਦੋਂ ਵੀ ਜੇ ਮਿਲਦੇ ਸੀ ਲੋਕਾਂ ਨਾਲ ਜਾਂ ਵਿਚਰਦੇ ਸੀ, ਦੱਸਿਆ ਜਾਂਦਾ ਸੀ ਕਿ ਬੜੇ ਹੀ ਇਹ ਪਿਆਰ ਭਰੇ ਸੀ, ਪਿਆਰ ਕਰਦੇ ਸੀ, ਗਰੀਬਾਂ ਦੀ ਬੜੀ ਮਦਦ ਕਰਦੇ ਹੁੰਦੇ ਸੀ। ਸੋ ਅੱਜ ਮਦਦਗਾਰ ਜਿਹੜਾ ਸੀ, ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਹਨਾਂ ਦਾ ਦੇਹਾਂਤ ਜਿਹੜਾ ਹੋਇਆ ਤਾਂ ਇਹ ਇੱਥੇ ਇਹ ਵੀ ਵੇਖਣ ਨੂੰ ਮਿਲਿਆ ਕਿ ਇਹ ਨਾਮਵਰ ਸ਼ਖਸੀਅਤ ਸ਼ਖਸੀਅਤ ਜਿਹੜੇ ਆ, ਉਹਨਾਂ ਨੂੰ ਮਿਲਣ ਵਾਸਤੇ ਪਹੁੰਚ ਰਹੇ, ਪਾਰਟੀਆਂ ਪਹੁੰਚ ਰਹੀਆਂ ਨੇ। ਪਰ ਇੱਥੇ ਇਹ ਵੀ ਦੱਸ ਦੇਣਾ ਚਾਹਾਂਗੇ ਕਿ ਜਿਹੜਾ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਵਾ, ਵੀਰਵਾਰ ਬਾਰਾਂ ਵਜੇ ਇਹ ਜਿਹੜਾ ਕਿ ਠਰੂ ਪਿੰਡ ਵਿੱਚ ਹੀ, ਉੱਥੇ ਹੀ ਕੀਤਾ ਜਾਵੇਗਾ, ਕਿਉਂਕਿ ਇਹਨਾਂ ਦੇ ਪਰਿਵਾਰ ਜਿਹੜੇ, ਰਿਸ਼ਤੇਦਾਰ ਜਿਹੜੇ ਨੇ, ਉਹ ਵਿਦੇਸ਼ ਜਿਹੜੇ ਬਾਹਰ ਰਹਿੰਦੇ ਨੇ, ਉਹਨਾਂ ਦੀ ਉਡੀਕ ਕੀਤੀ ਜਾ ਰਹੀ ਹੈ। ਉਹ ਆਉਣਗੇ ਤਾਂ ਉਸ ਤੋਂ ਬਾਅਦ ਹੀ ਜਿਹੜੀ ਆ ਇਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਸੋ ਵੀਰਵਾਰ ਬਾਰਾਂ ਵਜੇ ਨੂੰ ਰਣਜੀਤ ਸਿੰਘ ਠਰੂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਠਰੂ ਵਿਖੇ ਕੀਤਾ ਜਾਵੇਗਾ। Vijay Kumar, channel two, Tarn Taran. Sir, Ranjit Singh Tharu ji ਦਾ ਅੱਜ ਜੋ ਦੇਹਾਂਤ ਹੋਇਆ, ਕੀ ਕਹਿਣਾ ਚਾਹੋਗੇ ਔਰ ਕਿਸ ਤਰ੍ਹਾਂ ਦੀ ਸ਼ਖਸੀਅਤ ਸੀ?
ਬੜੀ ਦੁਖਦਾਈ ਘਟਨਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਅੰਕਲ ਰਣਜੀਤ ਸਿੰਘ ਠਰੂ ਹਨਾ, ਜਿਨ੍ਹਾਂ ਨੂੰ ਹਾਰਟ ਅਟੈਕ ਕਰਕੇ ਉਹ ਕਾਲ ਚਲਾਣਾ ਕਰਕੇ ਨੇ। ਬਹੁਤ ਹੀ ਧਾਰਮਿਕ ਪਰਿਵਾਰ ਹੈ, ਮਿ- ਮਿਲਣਸਾਰ ਤੇ ਹ- ਹਰ ਇੱਕ ਦੇ ਹਮਦਰਦ ਸੀਗੇ ਜੀ ਹਮੇਸ਼ਾ। ਪਿੰਡ ਵਾਲਿਆਂ ਦੀ ਅੱਜ ਵੀ ਸਾਰਿਆਂ ਦੀ ਬਾਂਹ ਫੜਦੇ ਆ, ਹਰ ਇੱਕ ਬੰਦੇ, ਹਰ ਇੱਕ ਜ਼ਰੂਰਤਮੰਦ ਦੀ ਬਾਂਹ ਫੜਦੇ ਰਹੇ। ਬੜੇ ਹੀ ਨੇਕ ਦਿਲ ਇਨਸਾਨ ਸੀਗੇ। ਸਾਨੂੰ ਬੜਾ ਅਫਸੋਸ ਹੈ ਇਹਨਾਂ ਦੇ ਜਾਣ ਤੇ।
ਸਰ, ਕਿਸ ਤਰ੍ਹਾਂ ਵੇਖਦੇ ਕਿਸਾਨ ਦਾ ਜਿਵੇਂ ਕਿ ਅੱਜ ਅਹ, ਜਿਵੇਂ ਦੇਹਾਂਤ ਹੋਇਆ, ਗਰੀਬਾਂ ਦੀ ਮਦਦ ਕਰਨ ਵਾਲੇ ਸੀ, ਕੀ ਉਹ ਜਿਹੜੇ ਗਰੀਬ ਸੀ ਅੱਜ ਉਹ ਕੀ ਮਨ 'ਚ ਮਹਿਸੂਸ ਕਰਦੇ ਹੋਣਗੇ?
ਹਾਂਜੀ। ਦੇਖੋ ਜੀ, ਜਦੋਂ ਘਰ ਦਾ ਸਰਦਾਰ ਜਾਂ ਮੁਖੀਆ ਕੋਈ ਚਲੇ ਜੇ ਤੇ ਸਾਰੇ ਹੀ ਡਾਮਾਡੋਲ ਹੋ ਜਾਂਦੇ ਆ ਜੀ। ਸੋ ਇਹਨਾਂ ਨੇ ਹਮੇਸ਼ਾ ਹੀ ਜ਼ਰੂਰਤਮੰਦ ਦੀ ਬਾਂਹ ਫੜੀ ਹੈ। ਇਹਨਾਂ ਨੇ ਦਸਾਂ ਨਹੁੰ ਦੀ ਕਿਰਤ ਕਮਾਈ ਕਰਕੇ, ਮਿਹਨਤ ਕਰਕੇ ਹਨਾ ਇਹਨਾਂ ਨੇ ਆਪਣਾ ਕਾਰੋਬਾਰ ਕੀਤਾ ਸਾਰਾ। ਬੜੇ ਹੀ ਮਿਹਨਤੀ, ਖੁਸ਼ਦਿਲ ਤੇ ਵਾਹਿਗੁਰੂ ਦੇ ਭਾਣੇ ਦੇ ਮੰਨਣ ਵਾਲੇ ਸੀਗੇ। ਬਹੁਤ ਹੀ ਨੇਕ ਦਿਲ ਇਨਸਾਨ ਸੀਗੇ। ਬੜਾ ਹੀ ਸਾਨੂੰ ਦੁੱਖ ਹੈ। ਇਸ ਦੁੱਖ ਦੀ ਘੜੀ ਇਸ ਪਰਿਵਾਰ ਦੇ ਨਾਲ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਹਾਂ।
ਅੱਜ ਕਿਸ ਤਰ੍ਹਾਂ ਵੇਖਦੇ ਰਣਜੀਤ ਸਿੰਘ ਠੱਰੂ ਬੜੇ ਨਾਮਵਰ ਸੀ, ਸੋ ਆਪਣੀ ਅਹ, ਜੀਵਨ ਲੀਲਾ ਜਿਹੜੀ ਉਹਨਾਂ ਦੀ ਅੱਜ ਦੇਹਾਂਤ ਹੋਇਆ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਸੁਭਾਅ ਸੀ?
ਸਰਦਾਰ ਰਣਜੀਤ ਸਿੰਘ ਠੱਰੂ ਸਾਡੇ ਇਲਾਕੇ ਦੇ ਨਹੀਂ, ਪੂਰੇ ਪੰਜਾਬ ਦੀ ਇੱਕ ਪ੍ਰਸਿੱਧ ਹਸਤੀ ਸੀ, ਜਿਨ੍ਹਾਂ ਦੇ ਜਾਣ ਨਾਲ ਇਲਾਕੇ ਨੂੰ, ਪਰਿਵਾਰ ਨੂੰ ਇੱਕ ਬਹੁਤ ਵੱਡਾ ਘਾਟਾ। ਉੱਘੇ ਕਾਰੋਬਾਰੀ ਸਨ, ਖੁਸ਼ਹਾਲ ਕਿਸਾਨ ਸਨ ਅਤੇ ਗਰੀਬਾਂ ਦੇ ਬਹੁਤ ਮਦਦਗਾਰ ਸਨ। ਸਮਾਜ ਸੇਵਾ ਦੇ ਵਿੱਚ ਇਹ ਪਰਿਵਾਰ ਮੋਹਰੀ ਹੋ ਕੇ ਲੋਕਾਂ ਦੀ, ਗਰੀਬਾਂ ਦੀ ਮਦਦ ਕਰਦਾ ਰਿਹਾ, ਜਿਹਦੇ ਜਾਣ ਨਾਲ ਸਾਨੂੰ ਅੱਜ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰ ਭੈਣ ਭਰਾਵਾਂ ਨੂੰ ਅਤੇ ਸਾਰੇ ਇਲਾਕੇ ਨੂੰ ਬਹੁਤ ਵੱਡਾ ਘਾਟਾ, ਜਿਹੜਾ ਕਿ ਨਾ ਪੂਰਾ ਹੋਣ ਕਰਨ ਵਾਲਾ ਘਾਟਾ।
ਸਰ, ਦੱਸਿਆ ਜਾ
ਅੰਤਿਮ ਸਾਡੇ ਜੱਦੀ ਪਿੰਡ ਠੱਰੂ ਵਿਖੇ ਕੀਤਾ ਜਾਏਗਾ।
ਸਰ, ਰਣਜੀਤ ਸਿੰਘ ਠੱਰੂ ਜਿਨ੍ਹਾਂ ਦਾ ਅੱਜ ਦੇਹਾਂਤ ਹੋਇਆ ਵਾ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਉਹਦਾ ਸੁਭਾਅ ਸੀ ਔਰ ਕਿਸ ਤਰ੍ਹਾਂ ਮਿਲਣਸਾਰ ਸੀ?
ਸਰਦਾਰ ਰਣਜੀਤ ਸਿੰਘ ਠੱਰੂ ਜੀ ਇੱਕ ਬਹੁਤ ਚੰਗੀ ਸ਼ਖਸੀਅਤ ਸਨ। ਅਹ ਸਾਡੀ ਰਿਸ਼ਤੇਦਾਰੀ ਵੀ ਉਹਨਾਂ ਦੇ ਨਾਲ ਬਹੁਤ ਨੇੜੇ ਦੀ ਆ। ਬਹੁਤ ਦੁੱਖ ਹੋਇਆ ਹੈ। ਸਿਰਫ ਸਾਨੂੰ ਹੀ ਨਹੀਂ, ਪੂਰੇ ਹਲਕੇ ਨੂੰ ਹੀ ਬਹੁਤ ਘਾਟਾ ਹੈ ਉਹਨਾਂ ਦੇ ਜਾਣ ਦਾ। ਔਰ ਪਰਿਵਾਰ ਨਾਲ ਸਲਾਹ ਕੀਤੀ ਆ, ਉਹਨਾਂ ਦਾ ਸੰਸਕਾਰ ਜਿਹੜਾ ਆ ਉਹ ਵੀਰਵਾਰ ਬਾਰਾਂ ਵਜੇ ਕੀਤਾ ਜਾਵੇਗਾ।
ਕੀ ਉਹਨਾਂ ਦੇ ਪਿੰਡ ਕਿੱਥੇ ਹੋਏਗਾ ਜੀ?
ਉਹਨਾਂ ਦੇ ਪਿੰਡ ਠੱਰੂ ਹੀ ਜਿਹੜਾ ਸ਼ਮਸ਼ਾਨ ਘਾਟ ਹੈ, ਉੱਥੇ ਪਵਿੱਤਰ ਦੇਹ ਨੂੰ ਲੈ ਕੇ ਜਾ- ਜਾਇਆ ਜਾਵੇਗਾ ਔਰ ਉੱਥੇ ਸੰਸਕਾਰ ਕੀਤਾ ਜਾਵੇਗਾ।
ਕਿਸ ਤਰ੍ਹਾਂ ਦਾ ਸੁਭਾਅ ਸੀ? ਕਹਿੰਦੇ ਕਿ ਗਰੀਬਾਂ ਦੀ ਬਹੁਤ ਮਦਦ ਕਰਦੇ ਸੀ।
ਸੁਭਾਅ ਪੱਖੋਂ ਬਹੁਤ ਨੇਕ ਇਨਸਾਨ ਸਨ। ਹਰ ਗਰੀਬ ਵਰਗ ਦੇ ਨਾਲ, ਹਰ ਵਰਗ ਨਾਲ ਹੀ ਉਹਨਾਂ ਦਾ ਬਹੁਤ ਪਿਆਰ ਸੀਗਾ ਔਰ ਹਰ ਇੱਕ ਦੀ ਮਦਦ ਕਰਦੇ ਸੀਗੇ। ਕਿਸੇ ਨੂੰ ਵੀ ਨਿਰਾਸ਼ ਨਹੀਂ ਸੀ ਜਾਣ ਦਿੰਦੇ। ਬਹੁਤ ਚੰਗੇ ਸਨ, ਬਹੁਤ ਨੇਕ ਸੁਭਾਅ ਸੀਗਾ।
ਸਰ, ਉਹ ਕਿਸਾਨ ਪੱਖੋਂ ਜਾਣੇ ਜਾਂਦੇ ਨੇ?
ਹਾਂਜੀ।
ਕਿਸਾਨ ਸੀ?
ਕਿਸਾਨ ਸੀਗੇ ਜੀ, ਕਿਸਾਨ। ਅਹ, ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨਾ ਵੱਡਾ ਉਹਨਾਂ ਨੇ ਕਾਰੋਬਾਰ, ਇੱਕ ਕਿਸਾਨ ਹੋਣ ਦੇ ਨਾਤੇ ਤੇ ਆਪਣਾ ਕਾਰੋਬਾਰ ਕਿੰਨਾ ਫੈਲਾਇਆ ਹੋਇਆ ਹੈ ਔਰ ਪੈਟਰੋਲ ਪੰਪ ਲਾਏ ਨੇ ਉਹਨਾਂ ਨੇ, ਆਪਣਾ ਕਿਸਾਨੀ ਤੋਂ ਹੀ ਕੀਤਾ ਹੈ ਸਾਰਾ ਕੁਝ। ਸਾਰੇ ਪਰਿਵਾਰ ਨੂੰ ਇੱਕ ਨੂੰ ਬੰਨ੍ਹ ਕੇ ਰੱਖਿਆ ਸੀਗਾ ਉਹਨਾਂ ਨੇ ਔਰ ਉਹਨਾਂ ਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਹੈ।
ਸਰ, ਇਹ ਇਹਨਾਂ ਦੀ ਅਹ, ਜਿਹੜੀ ਡੈਥ ਹੋਈ, ਕਿਸ ਤਰ੍ਹਾਂ ਹੋਈ, ਕੀ ਵਜ੍ਹਾ ਬਣੀ?
ਉਹਨਾਂ ਦੇ ਰਾਤ ਤਕਲੀਫ ਹੋਈ ਸੀਗੀ, ਉਹਨਾਂ ਨੂੰ ਲੈ ਕੇ ਗਏ ਸੀਗੇ ਹਸਪੀਟਲ ਔਰ ਉੱਥੇ ਹਾਰਟ ਅਟੈਕ ਹੋਇਆ ਹੈ ਔਰ ਹਾਰਟ ਅਟੈਕ ਸੀਗਾ ਜਿਹੜਾ ਉਹ ਜਾਨਲੇਵਾ ਸਾਬਤ ਹੋਇਆ।
ਤੁਹਾਡਾ ਨਾਂ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਪਾਗਲ ਹੈ, ਸਿਟੀ ਕਾਂਗਰਸ ਪ੍ਰਧਾਨ ਹੈ ਕਾਂਗਰਸ ਦਾ।
ਸਰ, ਰਣਜੀਤ ਹੋਇਆ ਵਾ, ਕਿਸ ਤਰ੍ਹਾਂ ਵੇਖਦੇ ਸੀ? ਇੱਕ ਕਿਸਾਨ ਵੀ ਸੀ ਔਰ ਬੜੇ ਮਿਲਨਸਾਰ ਸੀ, ਗਰੀਬਾਂ ਦੀ ਕਹਿੰਦੇ ਬਹੁਤ ਮਦਦ ਕਰਦੇ ਸੀ।
ਦੇਖੋ ਜੀ, ਮੇਰਾ ਇਹਨਾਂ ਨਾਲ ਘਰੇਲੂ ਪਿਆਰ ਸੀਗਾ, ਭਰਾਵਾਂ ਨਾਲ ਉਹ ਸਾਡਾ ਪਿਆਰ ਸੀ। ਇਹ ਕਿਸੇ ਨੂੰ ਵੀ ਸਹਿ- ਸਹਾਇਤਾ ਕਰਨ ਤੋਂ ਨਹੀਂ ਸੀ ਪਿੱਛੇ ਹਟਦੇ, ਗਰੀਬ ਹੋਵੇ, ਅਮੀਰ ਹੋਵੇ, ਹਰ ਇੱਕ ਨਾਲ ਤੁਰਦੇ ਸੀ। ਔਰ ਇਹਨਾਂ ਦਾ ਇਲਾਕੇ 'ਚ ਇੰਨਾ ਨਾਂ ਸੀਗਾ, ਤਰਨਤਾਰਨ ਸ਼ਹਿਰ 'ਚ ਨਹੀਂ ਬਲਕਿ ਇਲਾਕੇ 'ਚ ਹੀ ਹਰ ਕੋਈ ਜਾਣਦਾ ਸੀ। ਪੁਰਾਣੇ ਬਜ਼ੁਰਗ ਸੀਗੇ, ਇਹਨਾਂ ਦਾ ਬਹੁਤ ਹੀ ਲਗਾਅ ਸੀ।
ਸੋ ਅੱਜ ਸਰ ਉਹਨਾਂ ਦਾ ਜਿਵੇਂ ਦੇਹਾਂਤ ਹੋਇਆ, ਕੀ ਵਜ੍ਹਾ ਬਣ ਗਈ?
ਹਾਰਟ ਅਟੈਕ ਦੀ ਵਜ੍ਹਾ ਬਣੀ ਹੈ। ਠੀਕ ਠਾਕ ਸੀ। ਕੱਲ ਤੇ ਮੇਰੀ ਉਹਨਾਂ ਨਾਲ ਗੱਲ ਹੁੰਦੀ ਪਈ ਹੈ ਸ਼ਾਮੀ ਸਾਢੇ ਛੇ ਵਜੇ ਤੇ ਮੈਂ ਗੱਲ ਕੀਤੀ ਹੈ। ਵੈਸੇ ਮੈਂ ਉਹਨਾਂ ਨਾਲ ਗੱਲ ਪਰਸੋਂ ਚੌਥ ਕੀਤੀ ਸੀ, ਮੈਂ ਕਿਹਾ ਤੁਹਾਡੀ ਤਬੀਅਤ ਕੋਈ ਠੀਕ ਨਹੀਂ ਲੱਗਦੀ ਪਈ। ਉਹ ਤੇ ਵੈਸੇ ਹੀ ਹੈ ਢਿੱਲੀ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਸਰ ਇਹ-
ਦੇਖੋ ਜੀ, ਇਹ ਵੀਰਵਾਰ ਦਾ ਉਹ ਬ੍ਰਦਰ ਨੇ ਆਉਣਾ, ਵੀਰਵਾਰ ਦਾ ਟਾਈਮ ਰੱਖਿਆ ਬਾਰਾਂ ਵਜੇ। ਹਾਂਜੀ।
ਉਹਨਾਂ ਦੇ ਪਿੰਡ ਠਰੂ ਜੀ?
ਹਾਂਜੀ, ਪਿੰਡ ਠਰੂ, ਜੱਦੀ ਪਿੰਡ ਜੀ।